ਸਤਿ ਸ਼੍ਰੀ ਅਕਾਲ, ਵੇਖ ਰਹੇ ਹੋ ਤੁਸੀਂ On Air। ਇੱਕ ਬੇਹੱਦ ਮੰਦਭਾਗੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ASI ਦੀ ਸੜਕ ਹਾਦਸੇ ਦੇ ਵਿੱਚ ਮੌਤ ਹੋ ਗਈ ਹੈ। ਟਰੱਕ ਚਾਲਕ ਦੀ ਲਾਪਰਵਾਹੀ ਦਾ ਸ਼ਿਕਾਰ ਹੋ ਗਿਆ ਹੈ ASI Punjab police ਦਾ, ਜੋ ਕਿ ਡਿਊਟੀ ਕਰਕੇ ਆਪਣੇ ਘਰ ਪਰਤ ਰਿਹਾ ਸੀ। ਸ਼੍ਰੀ ਫਤਿਹਗੜ੍ਹ ਸਾਹਿਬ ਦਾ ਮਾਮਲਾ ਹੈ, ਗੁਣੀਆਂ ਮਾਜਰੇ ਦੇ ਲਾਗੇ ਇਹ ਹਾਦਸਾ ਹੋਇਆ। ਗੁਣੀਆਂ ਮਾਜਰੀ ਦੇ ਵਿੱਚ ਹੀ ਉਹ ਰਹਿੰਦਾ ਸੀ ASI, ਜੋ ਕਿ ਰਾਤ ਦੀ ਡਿਊਟੀ ਕਰਕੇ ਬਾਈਕ ਤੇ ਆਪਣੇ ਘਰ ਜਾ ਰਿਹਾ ਸੀ ਔਰ ਰਸਤੇ ਦੇ ਵਿੱਚ ਹੀ ਇੱਕ ਟਰੱਕ ਚਾਲਕ ਦੀ ਲਾਪਰਵਾਹੀ ਦਾ ਉਹ ਸ਼ਿਕਾਰ ਹੋ ਗਿਆ। ਟਰੱਕ ਚਾਲਕ ਨੇ ਟੱਕਰ ਮਾਰ ਦਿੱਤੀ, ਜਿਸ ਦੀ ਮੌਕੇ ਤੇ ਹੀ ਜੋ ASI ਹੈ, ਗੁਰਮੇਲ ਸਿੰਘ ਨਾਮ ਦੱਸਿਆ ਜਾ ਰਿਹਾ ਹੈ, ਉਸ ਦੀ ਮੌਤ ਹੋ ਗਈ ਹੈ ਔਰ ਮੌਕੇ ਤੋਂ ਜੋ ਟਰੱਕ ਚਾਲਕ ਹੈ ਉਹ ਵੀ ਫਰਾਰ ਹੋ ਗਿਆ ਹੈ। ਫਿਲਹਾਲ ਪੁਲਿਸ ਨੇ ਪੂਰਾ ਮਾਮਲਾ ਜੋ ਹੈ ਉਹ ਦਰਜ ਕਰ ਲਿਆ ਤੇ ਜਾਂਚ ਸ਼ੁਰੂ ਕਰ ਦਿੱਤੀ ਹੈ। ਸੋ ਦੱਸ ਦਈਏ, ਬੱਸੀ ਪਠਾਣਾ ਦੇ ਡੀਐਸਪੀ ਮੋਹਿਤ ਸਿੰਗਲਾ ਨੇ ਇਸ ਪੂਰੇ ਮਾਮਲੇ ਦੀ ਪੁਸ਼ਟੀ ਕੀਤੀ ਹੈ ਤੇ ਇਹ ਵੀ ਦੱਸਿਆ ਹੈ ਕਿ ਅਣਪਛਾਤਾ ਟਰੱਕ ਚਾਲਕ ਸੀ, ਜਿਸ ਦੇ ਖਿਲਾਫ ਇਸ ਮਾਮਲੇ ਨੂੰ ਲੈ ਕੇ ਕੇਸ ਦਰਜ ਕਰ ਲਿਆ ਹੈ। ਫਿਲਹਾਲ ਉਹ ਫਰਾਰ ਚੱਲ ਰਿਹਾ ਹੈ। ਸੋ ਦੱਸ ਦਈਏ, ਗੁਰਮੇਲ ਸਿੰਘ ਜੋ ਕਿ ਪੰਜਾਬ ਪੁਲਿਸ ਦੇ ਵਿੱਚ ਬਤੌਰ ASI ਆਪਣੀ ਸੇਵਾਵਾਂ ਨਿਭਾ ਰਿਹਾ ਸੀ, ਪਚਵੰਜਾ ਸਾਲ ਉਸ ਦੀ ਉਮਰ ਦੱਸੀ ਜਾ ਰਹੀ ਹੈ। ਗੁਣੀਆਂ ਮਾਜਰੀ ਦੇ ਕੋਲ ਇੱਕ ਤੇਜ਼ ਰਫ਼ਤਾਰ ਟਰੱਕ ਨੇ ਟੱਕਰ ਮਾਰ ਦਿੱਤੀ ਔਰ ਉਸ ਦੀ ਬਾਈਕ ਉਸ ਟੱਕਰ ਦੀ ਚਪੇਟ ਦੇ ਵਿੱਚ ਆ ਗਈ, ਜਿਸ ਦੇ ਚਲਦਿਆਂ ਜੋ ASI ਸੀ ਗੁਰਮੇਲ ਸਿੰਘ, ਉਸ ਦੀ ਮੌਤ ਹੋ ਗਈ। ਸੋ ਹਿੱਟ ਐਂਡ ਰਨ ਦਾ ਇਹ ਮਾਮਲਾ ਫਤਿਹਗੜ੍ਹ ਸਾਹਿਬ ਤੋਂ ਸਾਹਮਣੇ ਆਇਆ ਹੈ। ਗੁਣੀਆਂ ਮਾਜਰੀ ਦੇ ਲਾਗੇ ਹੀ ਉਹ ਰਹਿੰਦਾ ਸੀ ਔਰ ਬਾਈਕ ਤੋਂ ਆਪਣੇ ਘਰ ਜਾ ਰਿਹਾ ਸੀ। ਉਸ ਨੂੰ ਨਹੀਂ ਪਤਾ ਸੀ ਕਿ ਡਿਊਟੀ ਤੋਂ ਬਾਅਦ ਮੌਤ ਉਸ ਦਾ ਕਾਲ ਬਣ ਕੇ ਇੰਤਜ਼ਾਰ ਕਰ ਰਹੀ ਹੈ। ਜਦੋਂ ਉਹ ਆਪਣੇ ਘਰ ਜਾ ਰਿਹਾ ਸੀ ਤੇ ਇੱਕ ਤੇਜ਼ ਰਫ਼ਤਾਰ ਟਰੱਕ ਸੀ ਜਿਸ ਨੇ ਉਸ ਨੂੰ ਟੱਕਰ ਮਾਰ ਦਿੱਤੀ ਔਰ ਇਸ ਹਾਦਸੇ ਤੋਂ ਬਾਅਦ ਪਰਿਵਾਰ ਦੇ ਵਿੱਚ ਸੱਥਰ ਵਿਛੇ ਹੋਏ ਨੇ। ਪਰਿਵਾਰ ਵਾਲਿਆਂ ਦਾ ਰੋ ਰੋ ਕੇ ਬੁਰਾ ਹਾਲ ਹੈ। ਪਚਵੰਜਾ ਸਾਲ ਦੀ ਉਮਰ ਸੀ ਔਰ ਬਤੌਰ ASI ਆਪਣੀ ਸੇਵਾਵਾਂ ਨਿਭਾ ਰਹੇ ਸੀ ਗੁਰਮੇਲ ਸਿੰਘ। ਗੁਣੀਆਂ ਮਾਜਰੀ ਦੇ ਇਲਾਕੇ ਇੱਕ ਮੰਦਭਾਗਾ ਹਾਦਸਾ ਹੋਇਆ। ਹਿੱਟ ਐਂਡ ਰਨ ਕੇਸ ਦੇ ਚਲਦਿਆਂ ਉਸਨੇ ਆਪਣੀ ਜਾਨ ਗਵਾ ਲਈ ਹੈ। ਬਾਈਕ ਤੇ ਆਪਣੇ ਘਰ ਜਾ ਰਿਹਾ ਸੀ ਔਰ ਸਹਾਇਕ ਦੱਸ ਦਈਏ ਕਿ ਬੱਸੀ ਪਠਾਣਾ ਦੇ ਡੀਐਸਪੀ ਮੋਹਿਤ ਕੁਮਾਰ ਨੇ ਇਸ ਦੀ ਪੁਸ਼ਟੀ ਵੀ ਕੀਤੀ ਹੈ ਔਰ ਬੀਤੇ ਦਿਨ ਦਾ ਇਹ ਮਾਮਲਾ ਦੱਸਿਆ ਜਾ ਰਿਹਾ ਹੈ। ਫਿਲਹਾਲ ਜੋ ਟਰੱਕ ਚਾਲਕ ਫਰਾਰ ਹੋਇਆ ਹੈ, ਇਸ ਘਟਨਾ ਨੂੰ ਅੰਜਾਮ ਦੇ ਕੇ ਉਸ ਦੀ ਜੋ ਭਾਲ ਹੈ ਉਹ ਕੀਤੀ ਜਾ ਰਹੀ ਹੈ ਔਰ ਡੀਐਸਪੀ ਮੋਹਿਤ ਸਿੰਗਲਾ ਦਾ ਬਿਆਨ ਵੀ ਇਸ ਮਾਮਲੇ ਨੂੰ ਲੈ ਕੇ ਸਾਹਮਣੇ ਆਇਆ ਹੈ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਜੀ, ਇਹ ਵੀ ਕੱਲ੍ਹ ਸ਼ਾਮ ਨੂੰ ASI Gurmel Singh ਗੁਣੀਆਂ ਮਾਜਰੀ ਦੇ ਰਹਿਣ ਵਾਲੇ ਨੇ, ਇਹ ਆਪਦੀ ਡਿਊਟੀ ਤੋਂ ਘਰੇ ਜਾ ਰਹੇ ਸੀ ਤੇ ਉਸ ਟਾਈਮ ਤੇ ਇਹਨਾਂ ਦਾ ਐਕਸੀਡੈਂਟ ਹੋ ਗਿਆ। ਗੁਣੀਆਂ ਮਾਜਰੀ ਦੇ ਵਿੱਚ ਹੀ ਐਕਸੀਡੈਂਟ ਹੋਇਆ ਹੈਗਾ ਤੇ ਜਿਹਦੇ ਵਿੱਚ ਇਹਨਾਂ ਦੀ ਡੈਥ ਹੋ ਗਈ ਹੈ। ਉਹਦੇ ਵਿੱਚ ਅਸੀਂ ਟਰੱਕ ਡਰਾਈਵਰ ਦਾ ਸਾਨੂੰ ਪਤਾ ਚੱਲਿਆ ਹੈਗਾ, ਟਰੱਕ ਨੰਬਰ ਪਤਾ ਚੱਲਿਆ, ਡਰਾਈਵਰ ਦਾ ਨਹੀਂ ਪਤਾ ਚੱਲਿਆ, ਤਾਂ ਉਹਦੇ ਤੇ ਅਸੀਂ ਐਫ ਆਈ ਆਰ ਰਜਿਸਟਰ ਕਰ ਰਹੇ ਹਾਂ ਤਾਂ ਜੋ ਕੰਸਰਨਡ ਸੈਕਸ਼ਨ ਹੈਗੇ ਉਹਨਾਂ ਦੇ ਅੰਦਰ।
ਕੀ ਮੁਲਾਜ਼ਮ ਕਿੱਥੇ ਤਾਇਨਾਤ ਸੀਗਾ ਇਹ?
ਇਹ ਐਮਪੀ ਬ੍ਰਾਂਚ ਦੇ ਵਿੱਚ ਡਰਾਈਵਰ ਸੀ।
ਕਿੱਥੇ ਤੋਂ ਕਿੱਥੇ ਨੂੰ ਆ ਰਿਹਾ ਸੀ?
ਇਹ ਆਪਦੀ ਡਿਊਟੀ ਆਫ ਕਰਕੇ ਪੁਲਿਸ ਲਾਈਨ ਤੋਂ ਗੁਣੀਆਂ ਮਾਜਰੀ ਜਾ ਰਿਹਾ ਸੀ ਆਪਦੇ ਪਿੰਡ, ਗੁਣੀਆਂ ਮਾਜਰੀ ਵਿੱਚ ਹੀ ਐਕਸੀਡੈਂਟ।
ਕੋਈ ਨਾਲ ਤਾਂ ਨਹੀਂ ਸੀ ਇਹਦੇ, ਕੋਈ ਇਕੱਲੇ ਸੀਗੇ?
ਨਹੀਂ, ਇਕੱਲਾ ਹੀ ਜਾ ਰਿਹਾ ਸੀ ਜੀ ਉਸ ਟਾਈਮ ਤੇ।
ਕਿੰਨੀ ਏਜ ਸੀ ਇਹਨਾਂ ਦੀ?
ਇਹ ਅਰਾਊਂਡ ਪਚਵੰਜਾ ਪਲੱਸ ਸੀ, ਛਪੰਜਾ ਛਿਆਸਠ ਪਲੱਸ ਸੀ ਜੀ।
ਠੀਕ ਹੈ, ਤੇ ਇਹਦਾ ਪਤਾ ਲੱਗਿਆ ਕਿੱਧਰੋਂ ਆ ਰਿਹਾ ਸੀ ਟਰੱਕ?
ਨਹੀਂ, ਹਜੇ ਐਫ ਆਈ ਆਰ ਰਜਿਸਟਰ ਕਰ ਰਹੇ ਹਾਂ, ਉਸ ਤੋਂ ਇਨਵੈਸਟੀਗੇਸ਼ਨ ਦੇ ਵਿੱਚ ਅਸੀਂ ਇਹ ਸਾਰਾ ਦੇਖਾਂਗੇ।
ਠੀਕ ਹੈ।
ਜੀ, ਇਹ ਵੀ ਕੱਲ ਸ਼ਾਮ ਨੂੰ ASI ਗੁਰਮੇਲ ਸਿੰਘ ਗੁਨੀਆ ਮਾਜਰੀ ਦੇ
ASI ਦੀ ਸੜਕ ਹਾਦਸੇ ਦੇ ਵਿੱਚ ਮੌਤ ਹੋ ਗਈ ਹੈ। ਟਰੱਕ ਚਾਲਕ ਦੀ ਲਾਪਰਵਾਹੀ ਦਾ ਸ਼ਿਕਾਰ ਹੋ ਗਿਆ ਹੈ ASI ਪੰਜਾਬ ਪੁਲਿਸ ਦਾ, ਜੋ ਕਿ ਡਿਊਟੀ ਕਰਕੇ ਆਪਣੇ ਘਰ ਪਰਤ ਰਿਹਾ ਸੀ। ਸ਼੍ਰੀ ਫਤਿਹਗੜ੍ਹ ਸਾਹਿਬ ਦਾ ਮਾਮਲਾ ਹੈ, ਗੁਣੀਆਂ ਮਾਜਰੇ ਦੇ ਲਾਗੇ ਇਹ ਹਾਦਸਾ ਹੋਇਆ। ਗੁਣੀਆਂ ਮਾਜਰੀ ਦੇ ਵਿੱਚ ਹੀ ਉਹ ਰਹਿੰਦਾ ਸੀ ASI, ਜੋ ਕਿ ਰਾਤ ਦੀ ਡਿਊਟੀ ਕਰਕੇ ਬਾਈਕ ਤੇ ਆਪਣੇ ਘਰ ਜਾ ਰਿਹਾ ਸੀ ਔਰ ਰਸਤੇ ਦੇ ਵਿੱਚ ਹੀ ਇੱਕ ਟਰੱਕ ਚਾਲਕ ਦੀ ਲਾਪਰਵਾਹੀ ਦਾ ਉਹ ਸ਼ਿਕਾਰ ਹੋ ਗਿਆ। ਟਰੱਕ ਚਾਲਕ ਨੇ ਟੱਕਰ ਮਾਰ ਦਿੱਤੀ, ਜਿਸ ਦੀ ਮੌਕੇ ਤੇ ਹੀ ਜੋ ASI ਹੈ, ਗੁਰਮੇਲ ਸਿੰਘ ਨਾਮ ਦੱਸਿਆ ਜਾ ਰਿਹਾ ਹੈ, ਉਸ ਦੀ ਮੌਤ ਹੋ ਗਈ ਹੈ ਔਰ ਮੌਕੇ ਤੋਂ ਜੋ ਟਰੱਕ ਚਾਲਕ ਹੈ ਉਹ ਵੀ ਫਰਾਰ ਹੋ ਗਿਆ ਹੈ। ਫਿਲਹਾਲ ਪੁਲਿਸ ਨੇ ਪੂਰਾ ਮਾਮਲਾ ਜੋ ਹੈ ਉਹ ਦਰਜ ਕਰ ਲਿਆ ਤੇ ਜਾਂਚ ਸ਼ੁਰੂ ਕਰ ਦਿੱਤੀ ਹੈ। ਸੋ ਦੱਸ ਦਈਏ, ਬੱਸੀ ਪਠਾਣਾ ਦੇ ਡੀਐਸਪੀ ਮੋਹਿਤ ਸਿੰਗਲਾ ਨੇ ਇਸ ਪੂਰੇ ਮਾਮਲੇ ਦੀ ਪੁਸ਼ਟੀ ਕੀਤੀ ਹੈ ਤੇ ਇਹ ਵੀ ਦੱਸਿਆ ਹੈ ਕਿ ਅਣਪਛਾਤਾ ਟਰੱਕ ਚਾਲਕ ਸੀ, ਜਿਸ ਦੇ ਖਿਲਾਫ ਇਸ ਮਾਮਲੇ ਨੂੰ ਲੈ ਕੇ ਕੇਸ ਦਰਜ ਕਰ ਲਿਆ ਹੈ। ਫਿਲਹਾਲ ਉਹ ਫਰਾਰ ਚੱਲ ਰਿਹਾ ਹੈ। ਸੋ ਦੱਸ ਦਈਏ, ਗੁਰਮੇਲ ਸਿੰਘ ਜੋ ਕਿ ਪੰਜਾਬ ਪੁਲਿਸ ਦੇ ਵਿੱਚ ਬਤੌਰ ASI ਆਪਣੀ ਸੇਵਾਵਾਂ ਨਿਭਾ ਰਿਹਾ ਸੀ, ਪਚਵੰਜਾ ਸਾਲ ਉਸ ਦੀ ਉਮਰ ਦੱਸੀ ਜਾ ਰਹੀ ਹੈ। ਗੁਣੀਆਂ ਮਾਜਰੀ ਦੇ ਕੋਲ ਇੱਕ ਤੇਜ਼ ਰਫ਼ਤਾਰ ਟਰੱਕ ਨੇ ਟੱਕਰ ਮਾਰ ਦਿੱਤੀ ਔਰ ਉਸ ਦੀ ਬਾਈਕ ਉਸ ਟੱਕਰ ਦੀ ਚਪੇਟ ਦੇ ਵਿੱਚ ਆ ਗਈ, ਜਿਸ ਦੇ ਚਲਦਿਆਂ ਜੋ ASI ਸੀ ਗੁਰਮੇਲ ਸਿੰਘ, ਉਸ ਦੀ ਮੌਤ ਹੋ ਗਈ। ਸੋ ਹਿੱਟ ਐਂਡ ਰਨ ਦਾ ਇਹ ਮਾਮਲਾ ਫਤਿਹਗੜ੍ਹ ਸਾਹਿਬ ਤੋਂ ਸਾਹਮਣੇ ਆਇਆ ਹੈ। ਗੁਣੀਆਂ ਮਾਜਰੀ ਦੇ ਲਾਗੇ ਹੀ ਉਹ ਰਹਿੰਦਾ ਸੀ ਔਰ ਬਾਈਕ ਤੋਂ ਆਪਣੇ ਘਰ ਜਾ ਰਿਹਾ ਸੀ। ਉਸ ਨੂੰ ਨਹੀਂ ਪਤਾ ਸੀ ਕਿ ਡਿਊਟੀ ਤੋਂ ਬਾਅਦ ਮੌਤ ਉਸ ਦਾ ਕਾਲ ਬਣ ਕੇ ਇੰਤਜ਼ਾਰ ਕਰ ਰਹੀ ਹੈ। ਜਦੋਂ ਉਹ ਆਪਣੇ ਘਰ ਜਾ ਰਿਹਾ ਸੀ ਤੇ ਇੱਕ ਤੇਜ਼ ਰਫ਼ਤਾਰ ਟਰੱਕ ਸੀ ਜਿਸ ਨੇ ਉਸ ਨੂੰ ਟੱਕਰ ਮਾਰ ਦਿੱਤੀ ਔਰ ਇਸ ਹਾਦਸੇ ਤੋਂ ਬਾਅਦ ਪਰਿਵਾਰ ਦੇ ਵਿੱਚ ਸੱਥਰ ਵਿਛੇ ਹੋਏ ਨੇ। ਪਰਿਵਾਰ ਵਾਲਿਆਂ ਦਾ ਰੋ ਰੋ ਕੇ ਬੁਰਾ ਹਾਲ ਹੈ। ਪਚਵੰਜਾ ਸਾਲ ਦੀ ਉਮਰ ਸੀ ਔਰ ਬਤੌਰ ASI ਆਪਣੀ ਸੇਵਾਵਾਂ ਨਿਭਾ ਰਹੇ ਸੀ ਗੁਰਮੇਲ ਸਿੰਘ। ਗੁਣੀਆਂ ਮਾਜਰੀ ਦੇ ਇਲਾਕੇ ਇੱਕ ਮੰਦਭਾਗਾ ਹਾਦਸਾ ਹੋਇਆ। ਹਿੱਟ ਐਂਡ ਰਨ ਕੇਸ ਦੇ ਚਲਦਿਆਂ ਉਸਨੇ ਆਪਣੀ ਜਾਨ ਗਵਾ ਲਈ ਹੈ। ਬਾਈਕ ਤੇ ਆਪਣੇ ਘਰ ਜਾ ਰਿਹਾ ਸੀ ਔਰ ਸਹਾਇਕ ਦੱਸ ਦਈਏ ਕਿ ਬੱਸੀ ਪਠਾਣਾ ਦੇ ਡੀਐਸਪੀ ਮੋਹਿਤ ਕੁਮਾਰ ਨੇ ਇਸ ਦੀ ਪੁਸ਼ਟੀ ਵੀ ਕੀਤੀ ਹੈ ਔਰ ਬੀਤੇ ਦਿਨ ਦਾ ਇਹ ਮਾਮਲਾ ਦੱਸਿਆ ਜਾ ਰਿਹਾ ਹੈ। ਫਿਲਹਾਲ ਜੋ ਟਰੱਕ ਚਾਲਕ ਫਰਾਰ ਹੋਇਆ ਹੈ, ਇਸ ਘਟਨਾ ਨੂੰ ਅੰਜਾਮ ਦੇ ਕੇ ਉਸ ਦੀ ਜੋ ਭਾਲ ਹੈ ਉਹ ਕੀਤੀ ਜਾ ਰਹੀ ਹੈ ਔਰ ਡੀਐਸਪੀ ਮੋਹਿਤ ਸਿੰਗਲਾ ਦਾ ਬਿਆਨ ਵੀ ਇਸ ਮਾਮਲੇ ਨੂੰ ਲੈ ਕੇ ਸਾਹਮਣੇ ਆਇਆ ਹੈ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਜੀ, ਇਹ ਵੀ ਕੱਲ ਸ਼ਾਮ ਨੂੰ ASI ਗੁਰਮੇਲ ਸਿੰਘ ਗੁਨੀਆ ਮਾਜਰੀ ਦੇ ਰਹਿਣ ਵਾਲੇ ਨੇ। ਇਹ ਆਪਣੀ ਡਿਊਟੀ ਤੋਂ ਘਰੇ ਜਾ ਰਹੇ ਸੀ ਤੇ ਉਸ ਟਾਈਮ ਤੇ ਇਹਨਾਂ ਦਾ ਐਕਸੀਡੈਂਟ ਹੋ ਗਿਆ। ਗੁਨੀਆ ਮਾਜਰੀ ਦੇ ਵਿੱਚ ਹੀ ਐਕਸੀਡੈਂਟ ਹੋਇਆ ਹੈਗਾ ਤੇ ਜਿਹਦੇ ਵਿੱਚ ਇਹਨਾਂ ਦੀ ਡੈਥ ਹੋ ਗਈ ਹੈ। ਉਹਦੇ ਵਿੱਚ ਅਸੀਂ ਟਰੱਕ ਡਰਾਈਵਰ ਦਾ ਸਾਨੂੰ ਪਤਾ ਚੱਲਿਆ ਹੈਗਾ, ਟਰੱਕ ਨੰਬਰ ਪਤਾ ਚੱਲਿਆ, ਡਰਾਈਵਰ ਦਾ ਨਹੀਂ ਪਤਾ ਚੱਲਿਆ, ਤਾਂ ਉਹਦੇ ਤੇ ਅਸੀਂ ਐਫ ਆਈ ਆਰ ਰਜਿਸਟਰ ਕਰ ਰਹੇ ਹਾਂ।